ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਲਈ ਇੱਕ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਲੈ ਕੇ ਆਇਆ ਕਾਟਨ ਦੇ ਵਿੱਚ। ਤੁਹਾਨੂੰ ਪਤਾ ਹਰੇਕ ਆਈਟਮ ਆਪਾਂ ਕੁਆਲਿਟੀ ਦੇ ਵਿੱਚ ਹੀ ਵੇਚਦੇ ਹਾਂ ਜੀ। ਵਿਮਲ ਬ੍ਰਾਂਡ ਦੀ, ਓਰੀਜਨਲ ਵਿਮਲ ਬ੍ਰਾਂਡ ਦੀ ਕਾਟਨ ਆਈ ਆਪਣੇ ਕੋਲ। ਵਿਮਲ ਬ੍ਰਾਂਡ ਦੀ ਸਭ ਤੋਂ ਹਾਈ ਕਲਾਸ ਬ੍ਰਾਂਡ ਆ, ਚੈੱਕ ਕਰ ਲਓ ਜੀ। ਵਿਮਲ ਬ੍ਰਾਂਡ ਦੀ ਕਾਟਨ ਆਈ ਆਪਣੇ ਕੋਲ। ਡਿਜ਼ਾਈਨ ਬਹੁਤ ਸੋਹਣੇ ਨੇ ਆਪਣੇ ਕੋਲ। ਤੁਹਾਨੂੰ ਪਤਾ ਹਰੇਕ ਕੁਆਲਿਟੀ ਬੈਸਟ ਹੀ ਮਿਲੂਗੀ, ਹਰੇਕ ਕੁਆਲਿਟੀ। ਨਾਨ ਬ੍ਰਾਂਡ ਕੱਪੜਾ ਆਪਾਂ ਕੋਈ ਨਹੀਂ ਰੱਖਦੇ ਜੀ, ਬ੍ਰਾਂਡ ਦੇ ਨਾਲ ਬ੍ਰਾਂਡ ਦੇ ਵਿੱਚ ਡੀਲ ਕਰਦੇ ਆਪਾਂ। ਵਿਮਲ ਬ੍ਰਾਂਡ ਦੀ ਆਈਟਮ ਹੈ, ਬ੍ਰਾਂਡ ਚੈੱਕ ਕਰ ਲਓ। ਦੇਖੋ, ਵਿਮਲ ਬ੍ਰਾਂਡ ਦੀ ਆਈਟਮ ਆਈ ਹੈ ਜੀ। ਕਾਟਨ ਦੇ ਸੂਟ ਆਏ ਨੇ, ਪ੍ਰੀਮੀਅਮ ਕਲੈਕਸ਼ਨ ਹੈ, ਆਲ ਓਵਰ ਸੂਟ ਹੈ ਜੀ। ਔਰ ਰੇਟ ਸਾਡਾ ਬਾਜ਼ਾਰ ਨਾਲੋਂ ਬਹੁਤ ਘੱਟ ਮਿਲੂ, ਕੁਆਲਿਟੀ ਸਾਡੀ ਬਹੁਤ ਟੌਪ ਦੀ ਮਿਲੂ। ਹਰੇਕ ਆਈਟਮ ਦੇ ਵਿੱਚ ਤੁਹਾਨੂੰ ਕੁਆਲਿਟੀ ਸਹੀ ਮਿਲੂਗੀ ਜੀ। ਰੇਟ ਸਾਡਾ ਘੱਟ ਹੋਊਗਾ ਹੀ ਹੋਊਗਾ। ਡਿਜ਼ਾਈਨ ਚੈੱਕ ਕਰ ਲਓ, ਡਿਜ਼ਾਈਨ ਦੇ ਪ੍ਰਿੰਟ ਚੈੱਕ ਕਰ ਲਓ, ਕਿੰਨੇ ਪਿਆਰੇ ਪ੍ਰਿੰਟ ਰਹਿਣ ਵਾਲੇ ਨੇ। ਆਲ ਓਵਰ ਸੂਟ ਹੈ ਜੀ। ਇਹਦਾ ਪ੍ਰਾਈਸ ਵੀ ਤੁਹਾਨੂੰ ਆਫਰ ਦੇ ਵਿੱਚ ਦੇਵਾਂਗੇ ਅਸੀਂ, ਕੋਈ ਛੇ ਸੌ ਨਹੀਂ, ਕੋਈ ਅੱਠ ਸੌ ਨਹੀਂ, ਆਪਾਂ ਪ੍ਰਾਈਸ ਰਹੇਗਾ ਸਿਰਫ ਸਾਢੇ ਤਿੰਨ ਸੌ ਰੁਪਏ। ਸਾਢੇ ਤਿੰਨ ਸੌ ਰੁਪਏ ਸੂਟ ਰਹੂਗਾ ਜੀ। ਪੂਰਾ ਆਲ ਓਵਰ ਸੂਟ ਆ ਸਾਢੇ ਤਿੰਨ ਸੌ ਰੇਟ ਦੇ ਵਿੱਚ। ਡਿਜ਼ਾਈਨ ਬੁੱਕ ਕਰਵਾ ਲਓ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ। ਬਹੁਤ ਟੌਪ ਦੀ ਕੁਆਲਿਟੀ ਦੇ ਵਿੱਚ ਕਾਟਨ ਆਈ ਆਪਣੇ ਕੋਲ ਜੀ। ਡਿਜ਼ਾਈਨ ਇੱਕ ਤੋਂ ਇੱਕ ਸੋਹਣਾ ਹੋਊਗਾ ਜੀ, ਬਹੁਤ ਹੀ ਪਿਆਰੇ ਪ੍ਰਿੰਟ ਆਏ ਨੇ। ਸਕਰੀਨਸ਼ਾਟ ਲੈ ਕੇ ਬੁਕਿੰਗ ਜਲਦੀ ਜਲਦੀ ਕਰਵਾਈ ਚੱਲਿਓ WhatsApp ਦੇ ਉੱਪਰ। ਸਾਢੇ ਤਿੰਨ ਸੌ ਪ੍ਰਾਈਸ ਦੇ ਵਿੱਚ ਪੂਰਾ ਆਲ ਓਵਰ ਸੂਟ ਆ ਜੀ। ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਬੁੱਕ ਕਰਵਾ ਲਿਓ। ਇਹ ਡਿਜ਼ਾਈਨ ਬਹੁਤ ਪਿਆਰੇ ਆਏ ਨੇ। ਸਿਰਫ ਪ੍ਰਾਈਸ ਰਹੂਗਾ ਜੀ ਤਿੰਨ ਸੌ ਪੰਜਾਹ ਰੁਪਏ। ਸੂਟ ਰਹੂਗਾ ਆਲ ਓਵਰ ਜੀ, ਆਲ ਓਵਰ ਸੂਟ। ਡਿਜ਼ਾਈਨ ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਆਏ ਨੇ ਆਪਣੇ ਕੋਲ। ਸਾਰੇ ਡਿਜ਼ਾਈਨ ਬਹੁਤ ਸੋਹਣੇ ਆਏ ਨੇ। ਸਾਢੇ ਤਿੰਨ ਸੌ ਰੇਟ ਦੇ ਵਿੱਚ ਹੈ ਜੀ, ਸ਼ਿਪਿੰਗ ਐਕਸਟਰਾ ਰਹੂਗੀ। ਕੁਆਲਿਟੀ ਪੂਰੀ ਟੌਪ ਦੀ, ਏ ਕਲਾਸ ਕੁਆਲਿਟੀ ਦੇ ਵਿੱਚ ਡਿਜ਼ਾਈਨ ਨੇ ਸਾਰੇ, ਪ੍ਰੀਮੀਅਮ ਫੈਬਰਿਕ ਨੇ ਜੀ।